ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ ਤੇ ਸਾਰੇ ਵਧੀਆ ਰਹੀਏ। ਤੇ ਆ ਵੇਖੋ, ਆਪਣੀ ਬਰਾਤ ਆਉਣ ਵਾਲੀ ਹੈਗੀ ਆ ਤੇ ਆਪਣੇ ਆਪ- ਆਪਾਂ ਰੈਡੀ ਹੋ ਗਏ, ਤਿਆਰ ਹੋ ਗਏ ਨਹਾ ਚੁੱਕ ਕੇ। ਤੇ ਉਹ ਵੇਖੋ, ਸਾਰੀ ਫੈਮਿਲੀ ਬੈਠੀ ਹੈਗੀ ਹੈ, ਬਰਾਤ ਦਾ ਵੇਟ ਕਰ ਰਿਹਾ ਤੇ ਮੇਰਾ ਵੀਰ ਆਈ ਜਾਂਦਾ ਹੈਗਾ।
ਫੇਰ ਸੋਚ ਰਖਾਉਣ ਲੱਗੀ। ਕੀ ਹਾਲ?
ਮਸਾਂ ਹੀ ਆਇਆ, ਠੀਕ ਹੈ। ਹੋਰ ਵਧੀਆ?
ਠੀਕ ਹੈ, ਵਧੀਆ।
ਠੀਕ ਹੈ। ਤੇ ਆ ਵੇਖੋ ਸਾਰੇ।
ਆਪਾਂ ਚੱਲਦੇ ਆ, ਬਸ ਦੋ ਮਿੰਟ ਰੁਕ ਜਾ। ਤੇਰਾ ਹੀ ਰਾਜ ਹੈ ਯਾਰ, ਤੈਨੂੰ ਕੌਣ ਰੋਕਦਾ?
ਤੇ ਆ ਵੇਖੋ ਸਾਰੀ ਫੈਮਿਲੀ, ਆ ਵੇਖੋ ਸਾਰੇ ਤਿਆਰ ਹੋ ਕੇ, ਸਾਰੇ ਰੈਡੀ ਹੋ ਗਏ, ਬਰਾਤ ਦਾ ਵੇਟ ਕਰ ਰਹੇ ਹੈਗੇ ਆ। ਤੇ ਆ ਵੇਖੋ ਮੇਰੀ ਫੈਮਿਲੀ ਬੈਠੀ ਸਾਰੀ, ਠੀਕ ਹੈ। ਤੇ ਇੱਧਰ ਬਾਹਰ ਬੈਠੇ ਹੈਗੇ ਆ, ਚਲੋ ਦਿਖਾ ਕੇ ਆਨੇ ਆ। ਆ ਵੇਖੋ, ਅੱਗ ਸੇਕ ਰਿਹਾ ਅੱਗ, ਠੀਕ ਹੈ। ਤੇ ਮੈਂ ਤੁਹਾਨੂੰ ਦਿਖਾ ਕੇ ਆਨੀ ਆ ਟੈਂਟ ਤੇ ਕੀ ਹਾਲ ਚਾਲ ਹੈ, ਮਾਹੌਲ ਕਿੱਦਾਂ ਦੇ ਹੈਗੇ ਆ। ਉਫ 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 ਉਫ, ਪਾਲਾ ਬਹੁਤ ਹੈ ਭਾਈ, ਠੰਡ ਬਹੁਤ ਹੈ, ਬਹੁਤ ਜ਼ਿਆਦਾ ਠੰਡ ਹੈਗੀ ਹੈ। ਤੇ ਹਾਂਜੀ, ਆ ਵੇਖੋ। ਹਾਂ ਹਾਂ ਹਾਂ, ਬਸ ਤਿਆਰ ਹੈ। ਆ ਵੇਖੋ, ਆ ਵੇਖੋ, ਸਰਦਾਰ ਲੱਗੇ ਖੜੇ ਆ। ਆਈ ਕਿ ਭੁੱਖ ਲੱਗੀ ਖੜੀ, ਮੌਸਮ ਨਿੰਦਰ ਆਈ ਕਿ ਭੁੱਖ ਲੱਗੀ ਖੜੀ। ਉਹ ਵੇਖੋ ਖੜੇ ਆ, ਠੀਕ ਹੈ। ਤੇ ਇਦਾਂ ਦਾ ਟੈਂਟ ਬਹੁਤ ਸੋਹਣਾ ਵਧੀਆ, ਤੇ ਜਾ ਕੇ ਲਾਈਕ, ਕਮੈਂਟ, ਸ਼ੇਅਰ ਕਰੋ। ਤੇ ਬਹੁਤ ਵਧੀਆ ਸੋਹਣਾ ਸਿਸਟਮ ਲੱਗ ਰਿਹਾ, ਵਧੀਆ ਪ੍ਰੋਗਰਾਮ ਹੈ। ਬਰਾਤ ਆਉਣ ਵਾਲੀ ਹੈ, ਫਿਰ ਤੁਹਾਨੂੰ ਬਰਾਤ ਦਾ ਵੀ ਸੀਨ ਦਿਖਾਵਾਂਗੇ। ਤੇ ਆ ਵੇਖੋ ਵਿਚਾਰੇ ਹਲਵਾਈ ਲੱਗਿਆ, ਦੋ ਤਿੰਨ ਦਿਨ ਹੋ ਗਿਆ ਹਲਵਾਈ ਲੱਗੇ ਖੜੇ ਹੈਗੇ। ਮਾਹੌਲ ਇਦਾਂ ਦਾ ਹੀ ਹੈਗਾ। ਆ ਆ ਜਾ, ਆ ਜਾ, ਆਓਗੇ ਆਓਗੇ, ਟੈਨਸ਼ਨ ਨਾ ਲੈ ਤੂੰ। ਆਪਣੇ ਆਪਣੀ ਭੈਣ ਭਰਾਵਾਂ ਦੀ ਟੋਪੀ ਨਾ ਆਵੇ, ਇਹ ਵੀ ਹੋ ਸਕਦਾ ਹੈਗਾ। ਆ ਵੇਖੋ ਮੇਰਾ ਵੀਰ
ਚੜਾਣੀ ਨਹੀਂ।
ਮਾਂ ਦੀ
ਚੱਲ ਰਹੇ ਨੇ ਬਲੌਕ ਸ਼ਲੋਕ ਹੈ।
ਚੱਲ ਰਿਹਾ ਤੇ ਬਹੁਤ ਜ਼ਿਆਦਾ ਠੰਡ ਹੈ। ਤੇ ਆ ਵੇਖੋ, ਹੁਣ ਆਪਾਂ ਅੱਜ ਸਾਰੀ ਫੈਮਿਲੀ ਚੱਲੇ ਆ ਉਹਨਾਂ ਕੋਲੋਂ ਵਰਾ ਸੂਈ ਲੈਣ ਵਾਸਤੇ।
ਆਈਫੋਨ 'ਚ ਬਣਾ ਪੂਰਾ ਸਾਫ ਕੋਨੀ ਆਂਦੀ ਪਈ।
ਹਾਂ, ਆ ਮੈਂ ਵਲੌਗ ਬਣਾ ਰਹੀ ਹਾਂ। ਲਾਡੀ, ਤੂੰ ਵੀਡੀਓ ਬਣਾ ਦੇ ਲਾਡੀ।
ਆਈਫੋਨ ਵਿੱਚ ਬਣਾ, ਕੋਨੀ ਸਾਫ ਆਂਦੀ ਪਈ।
ਆ ਕੋਈ ਨਹੀਂ, ਮੈਂ ਆਈਫੋਨ ਵੀ ਲਵਾਂਗੀ। ਵੇਖੋ ਵਲੌਗ ਵਾਲੇ, ਮੈਨੂੰ ਸਪੋਰਟ ਕਰੋ, ਲਾਈਕ ਕਰੋ।
ਫੇਰ ਫੇਰ ਤਾਂ ਹੀ ਸੋਹਣੇ ਸੋਹਣੇ ਵਿਖਾਂਗੇ ਅਸੀਂ।
ਮੈਨੂੰ ਕਹਿੰਦੇ ਨਾ ਆਈਫੋਨ ਬਣਾ।
ਬੰਦ ਕਰ ਦੇ, ਆਵਾਜ਼ ਆ ਗੱਡੀ ਜਾਂਦੀ।
ਠੀਕ ਹੈ, ਬਾਏ, ਬਾਅਦ ਚ ਮਿਲਦੇ।
ਲੋਹੜੀ ਦੇ ਨੈਣੀ ਬਾਰੇ ਤਾਕੀ ਕੁਛ ਬਸਤ ਲਿਆ, ਲੋਹੜੀ ਦੇ ਨੈਣੀ ਬਾਰੇ ਉਹ ਤਾਂ ਕਰੀਆਂ ਛੁਵਾਰੇ ਲਿਆ, ਲੋਹੜੀ ਦੇ ਨੈਣੀ ਉਹ ਤਾਂ ਗਰੀਆਂ ਛੁਆਰੇ ਲਿਆ ਸਲੋੜੀ ਦੇ ਨੈਣੀ ਬਰੇ
ਗਰੀਆਂ
ਛੁਆਰੇ ਲਾਲ ਮੰਦੇ ਸਲੋੜੀ ਦੇ ਨੈਣੀ ਬਰੇ ਗਰੀਆਂ ਛੁਆਰੇ ਮੰਦੇ ਸਲੋੜੀ ਦੇ ਨੈਣੀ ਬਰੇ।
ਉਹ ਕਿਰਪਾਨ ਫੜ ਕੇ ਅੱਗੇ ਰੱਖ ਦੇ ਤੇ ਇੱਧਰਲੇ ਪਾਸੇ ਬੈਠ ਕਿਰਪਾਨ।
ਉਹ
ਇੱਕ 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 ਵਾਰ ਇੱਧਰ ਬੈਠ। ਹਾਂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਸੱਚ ਮਿਲਾਏ, ਹਮ ਕਰ ਸਾਜਨ ਆਏ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ, ਮੰਗਲ ਗਾਵੋ ਤਾਂ ਪ੍ਰਭਾਵ ਸੋਹਿਲਾ ਦੁਖ ਚਾਰੇ। ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ। ਆਓ ਮੀਤ ਪਿਆਰੇ, ਮੰਗਲ ਗਾਵੋ ਨਾਰੇ, ਹਮ ਕਰ ਸਾਧਨ ਆਏ। ਸਾਚ ਮਿਲੇ ਸੁਖ ਪਾਇਆ, ਸਹਿਜ ਮਿਲੇ ਰਸ ਮੰਗਲ ਗਾਇਆ। ਹਮ ਕਰ ਸਾਧਨ ਆਇਆ, ਹਮ ਕਰ ਸਾਧਨ ਆਏ, ਸਾਚੇ ਮੇਲ ਮਿਲਾਏ, ਮੰਗਲ ਗਾਵੋ ਨਾਰੇ, ਹਮ ਕਰ ਸਾਧਨ ਆਏ। ਆਓ ਸਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਭਰਿ ਆਪਣ ਖੜੀ ਤੱਕਾਂ, ਮੈਂ ਮਨ ਚਾਉ ਕਨੇਰਾ ਰਾਮ। ਮਨ ਚਾਉ ਕਨੇਰਾ, ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਦਰਸ਼ਨ ਦੇਖ ਪਈ ਮੈਂ ਕਿਉ ਜਨਮ ਮਰਨ ਦੁਖ ਨਾਸਾ। ਸਗਲੀ ਜੋਤ ਜੋਤ ਮੈਂ ਜਾਤਾ, ਮਿਲਿਆ ਪਾਏ ਸਬਾਏ। ਆਓ ਸਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਆਪਨ ਰੇ ਕਰ ਤਕੀ ਕਦਕਾ, ਮੈਂ ਮਨ ਚਾਉ ਕਨੇਰਾ ਰਾਮ। ਮਨ ਚਾਉ ਕਨੇਰਾ, ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਆਓ ਸਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਆਪਨ ਰੇ ਕਰ ਤਕੜੀ ਤਕਾ, ਮੈਂ ਮਨ ਚਾਉ ਕਨੇਰਾ ਰਾਮ।
ਇੱਧਰ ਆ ਰਵੀ, ਨਾਲ ਨਾਲ ਕੰਧ ਨਾਲ ਪਿਛਾ।
ਆਵੋ ਮੀਤ ਪਿਆਰੇ, ਮੰਗਲ ਗਾਵੋ ਸੋਹਿਲਾ ਦੁਖ ਚਾਰੇ।
ਸੁਨੀਲ
ਸਿਰੇ ਕਰੇ।
ਹਮ ਕਰ ਸਾਧਨ ਆਏ, ਸਾਚੇ ਮੇਲ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਦੀ ਦੋਨਾਂ ਪਰਿਵਾਰਾਂ ਨੂੰ ਉਡੀਕ ਸੀ, ਜੋ ਸਰਦਾਰ ਸਾਹਿਬ ਸਰਦਾਰ ਅੰਗਰੇਜ਼ ਸਿੰਘ ਦੀ ਪੁੱਤਰੀ ਬੀਬੀ ਰੇਖਾ ਬਾਈ ਜੀ ਅਤੇ ਭਾਈ ਸਾਹਿਬ ਭਾਈ।
ਫਿਰ ਤੂੰ ਬਹਿ ਗਿਆ।
ਸੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਗੁਰੂ ਮਹਾਰਾਜ ਦੇ ਸਨਮੁਖ ਬੱਚੇ ਸੱਜ ਚੁੱਕੇ ਨੇ ਤੇ ਇਸ ਟਾਈਮ ਮੈਂ ਸਰਦਾਰ ਸਾਹਿਬ ਸਰਦਾਰ ਅੰਗਰੇਜ਼ ਸਿੰਘ ਨੂੰ ਬੇਨਤੀ ਕਰਾਂਗਾ ਕਿ ਸਿਹਰਾ ਵਧਾ ਕੇ ਮਹਾਰਾਜ ਦੇ ਸਨਮੁਖ ਰੱਖ ਦਿੱਤਾ ਜਾਵੇ, ਜੋ ਨਾਲ ਸਿਹਰਾ ਵਧਾਉਣ ਦੀ ਕਿਰਪਾਲਤਾ ਕਰੋ। ਨਾਲ ਦੀ ਨਾਲ ਹੀ ਆਨੰਦ ਕਾਰਜ ਆਪਾਂ ਅਦਾ ਕਰੀਏ। ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ ਜੀ ਸਿਹਰਾ ਵਧਾਉਣ ਤੇ ਸਿਹਰਾ ਵਧਾ ਕੇ ਮਹਾਰਾਜ ਦੇ ਸਨਮੁਖ ਰੱਖਣ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਸਾਖੀਐ, ਪੈ ਪੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਸਾਖੀਐ, ਪੈ ਪੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖ ਲੈ, ਬਕਸੂਆ ਫੜ ਲਈ, ਬਕਸੂਆ ਫੜ ਕੇ ਫੜ ਰੱਖੀ ਆ, ਫੜ ਕੇ।
ਸੋ ਹੁਣ ਸਤਿਗੁਰੂ ਜੀ ਦੀ ਹਜ਼ੂਰੀ ਦੇ ਅੰਦਰ ਛੋਟੀ ਅਰਦਾਸ ਹੋਏਗੀ। ਅਰਦਾਸ ਦੇ ਵਿੱਚ ਜੋ ਕਾਕਾ ਰਵਿੰਦਰ ਸਿੰਘ ਅਤੇ ਉਹਨਾਂ ਦੇ ਪਿਤਾ ਜੀ ਖੜੇ ਹੋਣਗੇ, ਉਹਨਾਂ ਦੇ ਮਾਤਾ ਜੀ ਅਤੇ ਰੇਖਾ ਬਾਈ ਜੀ, ਉਹਨਾਂ ਦੇ ਮਾਤਾ ਪਿਤਾ ਖੜੇ, ਬਾਕੀ ਸਾਰੇ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਇਸੇ ਤਰ੍ਹਾਂ ਬੈਠੇ ਰਹਿਣਾ। ਹੁਣ ਛੋਟੀ ਬਾਬਾ ਜੀ ਨੂੰ ਕਵਾਂਗੇ ਅਰਦਾਸ ਕਰਨਗੇ, ਉਸ ਤੋਂ ਉਪਰੰਤ ਹੁਕਮਨਾਮਾ।
ਇੱਥੇ ਖੜ ਜਾ ਤੂੰ, ਪਰ ਹੋ ਜਾ ਨਾਲ।
ਖੜੇ ਹੋ ਜਾਓ ਬੱਚੇ,
ਖੜੇ ਹੋ ਜਾ।
ਖੜੇ ਹੋ ਜਾਓ।
ਰਵੀ ਰਵੀ।
ਖੜਾ ਕਰ। ਕਿਤੇ ਮੈਂ ਜਾਵਾਂ? ਵੀਡੀਓ ਬਣਾਉ ਵੱਖਰੀ ਵਿਚਾਲੇ ਆ ਗਈ ਜੱਗੋ ਜੀ।
ਦੇ ਪਾਠ ਹੋਣਗੇ। ਪੱਲੇ ਤੈਂਡੇ ਲਾਗੀ ਮੇਰੇ ਸੁਆਮੀ ਜੀਓ, ਪੱਲੇ ਤੈਂਡੇ ਲਾਗੀ ਮੇਰੇ ਕੰਤ ਜੀਓ। ਉਸਤਤ ਨਿੰਦਾ ਨਾਨਕ ਜੀ ਮੈਂ ਹੰਬ ਵਜਾਈ ਛੋਡਿਆ, ਅਬ ਕਿਛ ਤਿਆਗੀ ਅਬੇ ਸਾ ਕੁੜਾਵੇ ਡਿਠੇ। ਤੋ ਪੱਲੇ ਤੈਂਡੇ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ ਹੰਬ ਵਜਾਈ ਛੋਡਿਆ, ਅਬ ਕਿਛ ਤਿਆਗੀ ਅਬੇ ਸਾ ਕੁੜਾਵੇ ਡਿਠੇ। ਤੋ ਪੱਲੇ ਤੈਂਡੇ ਲਾਗੀ ਅਬੇ ਸਾ ਕੁੜਾਵੇ ਡਿਠੇ। ਤੋਈ ਮਹੱਲਾ ਚੌਥਾ। ਹਰ ਪਹਿਲੜੀ ਲਾ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬਰਮਾ ਵੇ ਧਰਮ ਦੜੋ ਪਾਪ ਜਾਇਆ ਬਲਰਾਮ ਜੀਓ। ਧਰਮ ਦੜੋ ਹਰ ਨਾਮ ਤੇ ਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਬਿਖ ਪਾਪ ਗਵਾਇਆ।
ਸਹਿਜ ਆਨੰਦ ਹੋਵਾ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ।
ਗੱਡੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਬੈਠਣਾ ਨਹੀਂ, ਖੜੇ ਰਹਿਣਾ। ਸਤਨਾਮ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਦੂਜਰੀ ਦਾ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਪੈ ਮਨ ਹੋਇ ਹਉਮੈ ਮੈਲ ਗਵਾਇਆ ਬਲਰਾਮ ਜੀਓ।
ਹਾਂ, ਸੁਨੀਲ ਖੜ ਜਾ।
ਨਿਰਮਲ ਕੋ ਪਾਇਆ ਹਰ ਗੁਣ ਗਾਇਆ, ਵੇਖੇ ਰਾਮ ਹਦੂਰੇ।
ਉੱਥੇ ਖੜ ਸੁਨੀਲ।
ਆਤਮ ਰਾਮ ਪਸਾਰਿਆ ਸੁਆਮੀ ਸਰਵਰਿਆ ਪੂਰੇ।
ਉੱਥੇ ਖੜ। ਇੱਕ ਇੱਥੇ ਖੜ ਜਾ।
ਅੰਤਰ ਬਾਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ ਅਨੰਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ ਅਨੰਦ ਸ਼ਬਦ ਵਜਾਏ। ਸਤਨਾਮ ਵਾਹਿਗੁਰੂ,
ਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਤੀਜਰੀ ਲਾ ਮਨ ਚਾਉ ਪਿਆ ਬੈਰਾਗੀਆ ਬਲਰਾਮ ਜੀਓ। ਸੰਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਸੰਜਨਾ ਵਡ ਭਾਗੀ ਪਾਇਆ ਹਰ ਕਥੀਐ ਕਥ ਕਹਾਣੀ। ਹਿਰਦੇ ਹਰ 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 ਤਨ ਉਪਜੀ ਅਰਜ ਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਬੈਰਾਗ ਜੀਓ। ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ।
ਹਰ ਚੌਥਰੀ ਲਾ ਮਨ ਸਹਿਜ ਪਿਆ ਹਰ ਪਾਇਆ ਬਲਰਾਮ ਜੀਓ।
ਗੁਰਮੁਖ ਮਿਲਿਆ ਸੁਭਾਏ। ਮੈਂ ਹਰ ਮੰਤਰ ਮੀਠਾ ਲਾਇਆ ਬਲਰਾਮ ਜੀਓ, ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅੰਦਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੇ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿ
ਸਤਿਨਾਮ।
ਬੈਠ ਜਾਓ ਭਾਈ ਬੱਚੇ ਨੂੰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਿਆਹ ਹੁਆ ਮੇਰੇ ਬਾਬਲਾ, ਗੁਰਮੁਖੀ ਹਰ ਪਾਇਆ ਗਿਆਨ।
ਕੈਮਰਾ ਸ਼ੂਟ ਹੋ ਰਿਹਾ ਹੈ। ਮੰਮੀ, ਕੈਮਰਾ ਸ਼ੂਟ ਹੋ ਰਿਹਾ ਹੈ।
ਮੈਂ ਲਗਾਈ ਵੀ ਹੱਥ ਵਿੱਚ।
ਤੁਸੀਂ ਪਾਣੀ ਵਿੱਚ ਜਾਓ, ਤੁਸੀਂ ਸੌਣ ਕਰੋ ਜਾਂ ਗੱਡੀ ਕੋਲ ਖਲੋ ਜਾ ਫਿਰ।
ਲੱਖੇ। ਲੱਖੇ ਨੇ ਮਿਲਣਾ।
ਆ ਚੁੰਨੀ ਤਾਂ ਥੱਲੇ ਕਰੋ, ਚੁੰਨੀ ਥੋੜੀ ਕਰ ਦੋ।